ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। jalandhar ਦੇ ਵਿੱਚ ਦਸ ਜੁਲਾਈ ਨੂੰ ਵੋਟਾਂ ਪਈਆਂ ਸਨ। ਵਿਧਾਨ ਸਭਾ ਦੀ ਇੱਕ ਸੀਟ ਹੈ jalandhar ਪੱਛਮੀ, ਜਿੱਥੇ ਇਹ ਚੋਣ ਹੋਈ ਸੀਗੀ ਤੇ ਹੁਣ ਅੱਜ ਨਤੀਜੇ ਆ ਰਹੇ ਨੇ। ਨਤੀਜਿਆਂ ਤੋਂ ਪਹਿਲਾਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਖਾਲਸਾ ਕਾਲਜ ਫਾਰ ਵੂਮਨ ਦੇ ਵਿੱਚ ਸਟਰੋਂਗ ਰੂਮ ਬਣਾਇਆ ਗਿਆ ਸੀ ਤੇ ਉੱਥੇ ਹੀ ਅੱਜ ਵੋਟਾਂ ਦੀ ਗਿਣਤੀ ਹੋਣੀ ਹੈ। ਈਵੀਐਮ ਮਸ਼ੀਨਾਂ ਉੱਥੇ ਹੀ ਸੁਰੱਖਿਆ ਪ੍ਰਬੰਧਾਂ ਦੇ ਹੇਠ ਰੱਖੀਆਂ ਗਈਆਂ ਸਨ ਤੇ ਫਸਵਾਂ ਮੁਕਾਬਲਾ ਬਣਿਆ ਹੋਇਆ ਵੱਖ-ਵੱਖ ਆਗੂਆਂ ਦੇ ਵਿੱਚ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਸ ਮੁਕਾਬਲੇ ਨੂੰ ਥੋੜਾ ਜਿਹਾ ਲੂਜ਼ ਕਰ ਦਿੱਤਾ ਹੈ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ, ਬੀਜੇਪੀ ਤੇ ਕਾਂਗਰਸ ਦੇ ਦਰਮਿਆਨ ਫਸਵਾਂ ਮੁਕਾਬਲਾ ਦੇਖਣ ਨੂੰ ਮਿਲੇਗਾ। ਨਤੀਜੇ ਕਾਫੀ ਦਿਲਚਸਪ ਰਹਿਣਗੇ। ਸ਼ੀਤਲ ਅੰਗੁਰਾਲ ਬੀਜੇਪੀ ਦੇ ਕੈਂਡੀਡੇਟ ਨੇ। ਸ਼ੀਤਲ ਅੰਗੁਰਾਲ ਦੇ ਕਾਰਨ ਹੀ ਇਹ ਚੋਣ ਹੋ ਰਹੀ ਹੈ, ਕਿਉਂਕਿ ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਉਹ ਭਾਜਪਾ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ jalandhar ਪੱਛਮੀ ਤੋਂ ਉਹ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈਣ ਦੀ ਗੱਲ ਵੀ ਕੀਤੀ ਸੀ, ਪਰ ਉਸ ਤੋਂ ਪਹਿਲਾਂ ਉਹ ਅਸਤੀਫਾ ਮਨਜ਼ੂਰ ਹੋ ਗਿਆ। ਤਾਂ ਇਸ ਤੋਂ ਬਾਅਦ ਹੁਣ ਉੱਥੇ VOTING ਹੋਈ, ਪੂਰਾ ਜ਼ੋਰ ਲਗਾਇਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਮੋਹਿੰਦਰ ਭਗਤ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਵੱਡੇ ਵੱਡੇ ਆਗੂ ਵੀ ਚੋਣ ਪ੍ਰਚਾਰ ਵਾਸਤੇ ਪਹੁੰਚਦੇ ਹੋਏ ਦਿਖਾਈ ਦਿੱਤੇ। ਕਈ ਮੁੱਦੇ ਵੀ ਭਖੇ, ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀਆਂ ਵੀ ਕੀਤੀਆਂ ਗਈਆਂ। ਤੇ ਸ਼੍ਰੋਮਣੀ ਅਕਾਲੀ ਦਲ ਨੇ ਸੁਰਜੀਤ ਕੌਰ ਨੂੰ ਟਿਕਟ ਦਿੱਤੀ ਸੀਗੀ, ਸੁਰਜੀਤ ਕੌਰ ਤੋਂ ਸਮਰਥਨ ਵਾਪਸ ਲੈ ਲਿਆ। ਤੇ ਹੁਣ ਆਪਣੇ ਆਪ ਦੇ ਵਿੱਚ ਪਹਿਲੀ ਤਰ੍ਹਾਂ ਦਾ ਮਾਮਲਾ ਹੋਵੇਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੋਵੇ, ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦੇ ਉੱਤੇ ਚੋਣ ਲੜ ਰਿਹਾ ਹੋਵੇ, ਪਰ ਸ਼੍ਰੋਮਣੀ ਅਕਾਲੀ ਦਲ ਉਹਨੂੰ ਸਮਰਥਨ ਨਾ ਦੇ ਰਿਹਾ ਹੋਵੇ। ਤੇ ਇਹਦੇ ਵਿੱਚ ਚੁਣੌਤੀ ਬੀਬੀ ਜਗੀਰ ਕੌਰ ਹੋਰਾਂ ਵਾਸਤੇ ਹੈ, ਜਿਹੜਾ ਬਾਗੀ ਧੜਾ ਦੱਸਿਆ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ ਕਿ ਉਹਨਾਂ ਦੀ ਉਮੀਦਵਾਰ ਸੀਗੀ ਤੇ ਇਸ ਕਰਕੇ ਉਹ ਉਹਦਾ ਪੂਰਾ ਸਮਰਥਨ ਕਰ ਰਹੇ ਨੇ। ਤੇ ਬਸਪਾ ਨੂੰ ਸਮਰਥਨ ਦਿੱਤਾ ਹੈ ਬਿੰਦਰ ਲਾਖਾ ਨੂੰ ਸ਼੍ਰੋਮਣੀ ਅਕਾਲੀ ਦਲ ਨੇ। ਸ਼੍ਰੋਮਣੀ ਅਕਾਲੀ ਦਲ ਉਹਦੇ ਹੱਕ ਦੇ ਵਿੱਚ ਭੁਗਤਦਾ ਹੋਇਆ ਨਜ਼ਰ ਆਏਗਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਸੁਰਜੀਤ ਕੌਰ ਹੈ ਤੇ ਸੁਰਿੰਦਰ ਕੌਰ ਕਾਂਗਰਸ ਦੀ ਕੈਂਡੀਡੇਟ ਹੈ, ਸਾਬਕਾ ਮੇਅਰ ਹੈ ਤੇ ਉਹਦੇ ਵੀ ਹੱਕ ਦੇ ਵਿੱਚ ਵੋਟਾਂ ਕਾਫੀ ਜਾ ਸਕਦੀਆਂ ਨੇ। ਤਾਂ ਕੁੱਲ ਮਿਲਾ ਕੇ ਪੂਰੇ ਅੱਠ ਵਜੇ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਣੀ ਹੈ ਤੇ ਜੇਕਰ ਸਾਰਾ ਕੁਝ ਸਹੀ ਚੱਲਦਾ ਰਿਹਾ, ਕੋਈ ਗੜਬੜੀ ਨਾ ਹੋਈ, ਤਾਂ ਨੌ ਵਜੇ ਤੱਕ ਪਹਿਲੇ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ jalandhar ਪੱਛਮੀ ਦੀ ਜ਼ਿਮਨੀ ਚੋਣ ਦੇ। ਤਾਂ ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਸ਼ੀਤਲ ਅੰਗੁਰਾਲ ਨੇ ਜਿੱਤ ਹਾਸਲ ਕੀਤੀ ਸੀ, ਦੂਜੇ ਨੰਬਰ ਦੇ ਉੱਤੇ ਸੁਸ਼ੀਲ ਰਿੰਕੂ ਰਹੇ ਸੀਗੇ, ਤੀਜੇ ਨੰਬਰ ਦੇ ਉੱਤੇ ਮੋਹਿੰਦਰ ਭਗਤ ਰਹੇ ਸੀ। ਤੇ ਸੁਸ਼ੀਲ ਰਿੰਕੂ ਵੀ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਸੀਗੇ। ਐਮਪੀ ਦੀ ਉਹਨਾਂ ਨੇ ਚੋਣ ਲੜੀ, ਟਿਕਟ ਦਿੱਤੀ ਗਈ ਤੇ ਬਾਅਦ ਦੇ ਵਿੱਚੋਂ ਜਿੱਤਣ ਤੋਂ ਬਾਅਦ ਹੁਣ ਦੁਬਾਰਾ ਟਿਕਟ ਦੇ ਹੱਕਦਾਰ ਸੀ, ਟਿਕਟ ਮਿਲ ਵੀ ਗਈ ਸੀਗੀ, ਪਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਬੀਜੇਪੀ ਦਾ ਪੱਲਾ ਫੜ ਲਿਆ ਤੇ ਸ਼ੀਤਲ ਅੰਗੁਰਾਲ ਵੀ ਨਾਲ ਦੀ ਨਾਲ ਹੀ ਬੀਜੇਪੀ ਦੇ ਵਿੱਚ ਚਲੇ ਗਏ। ਤੇ ਹੁਣ ਸ਼ੀਤਲ ਅੰਗੁਰਾਲ ਬੀਜੇਪੀ ਦੇ ਕੈਂਡੀਡੇਟ ਨੇ, ਆਮ ਆਦਮੀ ਪਾਰਟੀ ਨੇ ਮੋਹਿੰਦਰ ਭਗਤ, ਜੋ ਪਹਿਲਾਂ ਬੀਜੇਪੀ ਦੇ ਲੀਡਰ ਸੀ, ਉਹਨਾਂ ਦੇ ਪਿਤਾ ਵੀ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੂੰ ਟਿਕਟ ਦਿੱਤੀ ਹੋਈ ਹੈ।
ਦੋ ਹਜ਼ਾਰ ਬਾਈ ਦੇ ਨਤੀਜਿਆਂ ਦੇ ਉੱਤੇ ਜੇਕਰ ਆਪਾਂ ਵੋਟਾਂ ਦੀ ਗਿਣਤੀ ਦੇਖੀਏ ਤਾਂ ਕਿੰਨੀਆਂ ਕੁ ਵੋਟਾਂ ਪਈਆਂ ਸੀ? ਸ਼ੀਤਲ ਅੰਗੁਰਾਲ ਇੱਕ ਨੰਬਰ ਦੇ ਉੱਤੇ ਰਹੇ ਸੀਗੇ, ਯਾਨੀ ਜੇਤੂ ਸੀਗੇ, ਉਹਨਾਂ ਨੂੰ ਉਨਤਾਲੀ ਹਜ਼ਾਰ ਦੋ ਸੌ ਤੇਰਾਂ ਵੋਟਾਂ ਪਈਆਂ ਸੀਗੀਆਂ। ਕੁੱਲ ਮਿਲਾ ਕੇ ਤੇਤੀ ਫੀਸਦੀ ਤੋਂ ਵੱਧ ਵੋਟਾਂ ਹਾਸਲ ਉਹ ਕਰ ਗਏ ਸੀ ਇਸ ਹਲਕੇ ਤੋਂ। ਦੂਜੇ ਨੰਬਰ ਦੇ ਉੱਤੇ ਸੁਸ਼ੀਲ ਰਿੰਕੂ ਰਹੇ ਸੀਗੇ, ਜਿਨ੍ਹਾਂ ਨੂੰ ਚੌਂਤੀ ਹਜ਼ਾਰ ਨੌ ਸੌ ਸੱਠ ਵੋਟਾਂ ਪਈਆਂ ਸੀ, ਯਾਨੀ ਕਿ ਚਾਰ ਹਜ਼ਾਰ ਵੋਟਾਂ ਦਾ ਫਰਕ ਸੀਗਾ ਤੇ ਤੀਹ ਫੀਸਦੀ ਵੋਟਾਂ ਉਹਨਾਂ ਨੇ ਵੀ ਹਾਸਲ ਕਰ ਲਈਆਂ ਸੀ। ਤੇ ਤੀਜੇ ਉਮੀਦਵਾਰ ਸੀਗੇ ਮਹਿੰਦਰ ਭਗਤ ਬੀਜੇਪੀ ਵੱਲੋਂ, ਤਾਂ ਬੀਜੇਪੀ ਨੂੰ ਵੀ ਤੇਤੀ ਹਜ਼ਾਰ ਚਾਰ ਸੌ ਛਿਆਸੀ ਵੋਟਾਂ ਪਈਆਂ ਸੀਗੀਆਂ, ਤਾਂ ਇਹਦਾ ਵੋਟ ਫੀਸਦ ਸੀਗਾ ਅਠਾਈ ਪਰਸੈਂਟ ਤੋਂ ਥੋੜ੍ਹਾ ਜਿਹਾ ਜ਼ਿਆਦਾ, ਯਾਨੀ ਕਿ ਤੇਤੀ, ਤੀਹ ਤੇ ਅਠਾਈ ਪਰਸੈਂਟ, ਦੋ ਦੋ ਤਿੰਨ ਤਿੰਨ ਪਰਸੈਂਟ ਦੇ ਮਾਰਜਨ ਦੇ ਨਾਲ ਹੀ ਇਹਨਾਂ ਦੀ ਜਿੱਤ ਹਾਰ ਹੋਈ ਸੀ। ਤੇ ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਸ਼ੀਲ ਰਿੰਕੂ ਜਿੱਤੇ ਸੀਗੇ, ਕਾਂਗਰਸ ਦੇ ਕੈਂਡੀਡੇਟ ਸੀਗੇ, ਐਮਐਲਏ ਬਣੇ ਸੀ, ਤਾਂ ਤਰਵੰਜਾ ਹਜ਼ਾਰ ਵੋਟਾਂ ਇਹਨਾਂ ਦੇ ਹਿੱਸੇ ਆਈਆਂ ਸਨ। ਤੇ ਛੱਤੀ ਹਜ਼ਾਰ ਵੋਟਾਂ ਲੈ ਕੇ ਦੂਜੇ ਨੰਬਰ ਦੇ ਉੱਤੇ ਰਹੇ ਸੀਗੇ ਮਹਿੰਦਰ ਭਗਤ। ਤੀਜੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਰਹੀ ਸੀ ਦਰਸ਼ਨ ਲਾਲ ਭਗਤ, ਪੰਦਰਾਂ ਹਜ਼ਾਰ ਵੋਟਾਂ ਹੀ ਪਈਆਂ ਸੀ, ਪੰਦਰਾਂ ਹਜ਼ਾਰ ਤਿੰਨ ਸੌ ਚੌਂਹਠ ਵੋਟਾਂ। ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਥੋੜ੍ਹੇ ਜਿਹੇ ਨਤੀਜੇ ਵੱਖਰੇ ਸਨ, ਕਿਉਂਕਿ ਉੱਥੇ ਬੀਜੇਪੀ ਦਾ ਐਮਐਲਏ ਬਣਿਆ ਸੀ, ਜਿਹਨੂੰ ਅੜਤਾਲੀ ਹਜ਼ਾਰ ਦੋ ਸੌ ਸੱਤ ਵੋਟਾਂ ਪਈਆਂ ਸੀ, ਚੁੰਨੀ ਲਾਲ ਭਗਤ, ਯਾਨੀ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਭਗਤ ਦੇ ਪਿਤਾ ਚੁੰਨੀ ਲਾਲ ਭਗਤ, ਉਹ ਉਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਵਿਧਾਇਕ ਬਣੇ ਸੀ ਬੀਜੇਪੀ ਵੱਲੋਂ। ਤੇ ਨਾਲ ਦੀ ਨਾਲ ਸੁਮਨ ਕੇਪੀ ਛੱਤੀ ਹਜ਼ਾਰ ਅੱਠ ਸੌ ਚੌਂਹਠ ਵੋਟਾਂ ਦੇ ਨਾਲ ਦੂਜੇ ਨੰਬਰ ਦੇ ਉੱਤੇ ਰਹੇ ਸੀਗੇ ਤੇ ਤੀਜੇ ਨੰਬਰ ਦੇ ਉੱਤੇ ਬਸਪਾ ਦੇ ਬਚਨ ਲਾਲ ਸੀਗੇ, ਛਿਆਲੀ ਸੌ ਵੋਟਾਂ ਪਈਆਂ ਸੀ, ਪਰ ਫਿਰ ਵੀ ਤੀਜਾ ਨੰਬਰ ਉਹਨਾਂ ਦਾ ਆ ਗਿਆ ਸੀ। ਤੇ ਹੁਣ ਵਾਲੇ ਜਿਹੜੇ ਨਤੀਜੇ ਨੇ ਕਾਫੀ ਦਿਲਚਸਪ ਹੋਣਗੇ। ਪਟਾਰੀਆਂ ਖੁੱਲ੍ਹਣੀਆਂ ਸ਼ੁਰੂ ਹੋ ਜਾਣਗੀਆਂ, ਯਾਨੀ ਕਿ ਈਵੀਐਮ ਮਸ਼ੀਨਾਂ ਖੁੱਲ੍ਹਣੀਆਂ ਸ਼ੁਰੂ ਹੋ ਜਾਣਗੀਆਂ, ਪੋਸਟਲ ਵੋਟਾਂ ਵੀ ਗਿਣੀਆਂ ਜਾਣਗੀਆਂ, ਤਾਂ ਕੁੱਲ ਮਿਲਾ ਕੇ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਨੇ। ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਸੁਰੱਖਿਆ ਦੇ ਪ੍ਰਬੰਧ ਸਖਤ ਕੀਤੇ ਗਏ ਨੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਾ ਹੋ ਸਕੇ, ਕਿਉਂਕਿ VOTING ਵਾਲੇ ਦਿਨ ਵੀ ਸ਼ੀਤਲ ਅੰਗੁਰਾਲ ਨੇ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲਗਾਏ ਸੀ ਕਿ ਇਹਨਾਂ ਦੇ ਬੰਦੇ, ਇਹਨਾਂ ਦੇ ਵਰਕਰ ਤੇ ਲੀਡਰ ਬਾਹਰੋਂ ਆਏ ਹੋਏ ਨੇ ਜੋ ਚੋਣ ਨੂੰ ਪ੍ਰਭਾਵਿਤ ਕਰ ਸਕਦੇ ਨੇ, ਇਸ ਕਰਕੇ ਕੁਝ ਵੀ ਹੋ ਸਕਦਾ ਹੈ। ਪਰ ਈਵੀਐਮ ਦੇ ਵਿੱਚ ਜਿਵੇਂ ਦੀਆਂ ਵੋਟਾਂ ਪਈਆਂ ਨੇ, ਈਵੀਐਮ ਦੇ ਵਿੱਚ ਜੇਕਰ ਬੀਜੇਪੀ ਵਾਲੇ ਹੀ ਲਾਉਂਦੇ ਨੇ ਇਲਜ਼ਾਮ ਕਿ ਈਵੀਐਮ ਦੇ ਵਿੱਚ ਗੜਬੜੀ ਕੀਤੀ ਗਈ ਹੈ, ਤਾਂ ਇਹਦਾ ਮਤਲਬ ਫਿਰ ਜੋ ਇਲਜ਼ਾਮ ਹੋਰ ਲਾਉਂਦੇ ਨੇ ਵਿਰੋਧੀ ਲੋਕ ਸਭਾ ਚੋਣਾਂ ਦੇ ਦੌਰਾਨ, ਉਹ ਵੀ ਫਿਰ ਸੱਚ ਹੋ ਸਕਦੇ ਨੇ। ਇਸ ਕਰਕੇ ਈਵੀਐਮ ਖੁੱਲਣਗੀਆਂ, ਈਵੀਐਮ ਖੁੱਲ੍ਹਦੇ ਸਾਰ ਹੀ ਪਹਿਲੇ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ। ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਸਾਰਾ ਦਿਨ ਤੁਹਾਨੂੰ ਅੱਜ ਅਪਡੇਟ ਦੇਣ ਦੀ ਕੋਸ਼ਿਸ਼ ਕਰਾਂਗੇ ਲਾਈਵ ਸਟ੍ਰੀਮ ਦੇ ਜ਼ਰੀਏ, ਨਿਊਜ਼ ਦੇ ਜ਼ਰੀਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।